ਸ਼੍ਰੀ ਅਕਾਲ ਜੀ। ਪੂਰੇ ਪੰਜਾਬ ਭਰ ਦੇ ਵਿੱਚ ਨਗਰ ਪਰਿਸ਼ਦ ਅਤੇ ਬਲਾਕ ਸਮਿਤੀ ਦੀਆਂ ਚੋਣਾਂ ਜਿਹੜੀਆਂ ਅੱਜ ਹੋ ਰਹੀਆਂ ਨੇ, ਅਹ ਪੂਰਾ ਮਾਹੌਲ ਹੈ ਜਿਹੜਾ ਭਖ ਚੁੱਕਾ ਹੋਇਆ ਹੈ। ਤਸਵੀਰ ਤੁਹਾਡੇ ਨਾਲ ਵਾਲਾ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਪਿੰਡਾਂ ਦੀ ਤਸਵੀਰ ਹੈ ਜਿੱਥੇ ਲੋਕ ਅੱਜ ਆਪਣੇ ਮਤ ਦਾ ਦਾਨ ਹੈ ਜਿਹੜਾ ਕਰ ਰਹੇ ਨੇ। ਇੱਕ ਵਾਰ ਫਿਰ ਤੋਂ ਅਹ ਪਿੰਡਾਂ ਦੇ ਵਿੱਚ ਚੁਣਾਵ ਨੇ ਜਿਹੜੇ ਹੋਣ ਜਾ ਰਹੇ ਨੇ। ਬਿਲਕੁਲ ਜੀ, ਅੱਜ ਸਵੇਰ ਤੋਂ ਹੀ ਲੋਕ ਨੇ ਜਿਹੜੇ ਆਪਣੇ ਮਤ ਦਾ ਦਾਨ ਕਰ ਰਹੇ ਨੇ, ਆਪਦੇ ਆਪਦੇ ਜਿਹੜੇ ਕੈਂਡੀਡੇਟ ਨੇ ਉਹਨਾਂ ਨੂੰ VOTING ਕਰ ਰਹੇ ਨੇ। ਪਰ ਇੱਕ ਇਹ ਸਾਰਿਆਂ ਦੇ ਵਿਚਾਲੇ ਇੱਕ ਜਿਹੜੀ ਤਸਵੀਰ ਨਿਕਲ ਕੇ ਸਾਹਮਣੇ ਆ ਰਹੀ ਹੈ ਭਾਈਚਾਰਕ ਸਾਂਝ ਦੀ। ਬਿਲਕੁਲ ਜੀ, ਇੱਕ ਬੂਥ ਜਿਹੜਾ ਤੁਸੀਂ ਦੇਖ ਰਹੇ ਹੋ ਉਸ ਦੇ ਉੱਤੇ ਸ਼੍ਰੋਮਣੀ ਅਕਾਲੀ ਦਲ ਤੇ ਕਾਂਗਰਸ ਦੇ ਝੰਡੇ ਦੇਖਣ ਨੂੰ ਮਿਲ ਰਹੇ ਨੇ। ਵੈਸੇ ਤਾਂ ਪੂਰੇ ਪੰਜਾਬ ਭਰ ਦੇ ਵਿੱਚ ਜਿੰਨੇ ਵੀ ਪਿੰਡ ਆ, ਸਾਰਿਆਂ ਦੇ ਵਿੱਚ ਵੋਟਾਂ ਹੋ ਹੋ ਰਹੀਆਂ ਨੇ। ਅਹ ਜਿਹੜੀ ਤਸਵੀਰ ਤੁਹਾਡੇ ਨਾਲ ਸਾਂਝੀ ਕੀਤੀ ਜਾ ਰਹੀ ਹੈ, ਇਹ ਤਸਵੀਰ ਤੁਸੀਂ ਦੇਖ ਸਕਦੇ ਹੋ, ਅਹ ਇੱਕੋ ਹੀ ਬੂਥ ਦੇ ਉੱਤੇ ਅਹ ਝੰਡੇ ਜਿਹੜੇ ਲੱਗੇ ਹੋਏ ਨੇ। ਜਦੋਂ ਲੋਕਾਂ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਦਾ ਸਾਫ਼ ਤੌਰ ਤੇ ਕਹਿਣਾ ਸੀਗਾ, ਵੋਟਾਂ ਬੇਸ਼ੱਕ ਅ, ਅਲੱਗ-ਅਲੱਗ ਪਾਰਟੀ ਦੀਆਂ ਹੋ ਸਕਦੀਆਂ ਨੇ, ਅਹ, ਬੇ- ਬੇਸ਼ੱਕ ਮਤਭੇਦ ਕਿਸੇ ਚੀਜ਼ਾਂ ਨੂੰ ਲੈ ਕੇ ਹੋ ਸਕਦੇ ਨੇ, ਪਰ ਜਿਹੜੀ ਭਾਈਚਾਰਕ ਸਾਂਝ ਹੈ ਉਹ ਪਹਿਲਾਂ ਵੀ ਇਸ ਤਰੀਕੇ ਨਾਲ ਸੀਗੀ ਤੇ ਅੱਗੋਂ ਵੀ ਇਸ ਤਰੀਕੇ ਨਾਲ ਹੀ ਰਹੇਗੀ। ਬੇਸ਼ੱਕ ਆਪਦੇ ਆਪਦੇ ਮਤ ਦਾ ਦਾਨ ਹੈ ਜਿਹੜਾ ਜਿਹਨੂੰ ਮਰਜ਼ੀ ਤੁਸੀਂ ਕਰ ਸਕਦੇ ਹੋ, ਪਰ ਜਿਹੜੀ ਭਾਈਚਾਰਕ ਸਾਂਝ ਹੈ ਉਹ ਪਹਿਲਾਂ ਵੀ ਉਸੇ ਤਰੀਕੇ ਨਾਲ ਸੀ ਤੇ ਹੁਣ ਵੀ ਉਸੇ ਤਰੀਕੇ ਨਾਲ ਹੀ ਰਹੇਗੀ। ਸੋ ਦੇਖਣਾ ਹੋਵੇਗਾ ਕਿਹੜੀ ਪਾਰਟੀ ਜਿੱਤਦੀ ਹੈ। ਬੇਸ਼ੱਕ ਜਿੱਤ ਹਰ ਇੱਕ ਸਾਈਡ ਹੈ, ਪਰ ਲੇਕਿਨ ਜਿਹੜੀ ਭਾਈਚਾਰਕ ਸਾਂਝ ਹੈ ਉਹ ਇਹ ਤਸਵੀਰ ਤੋਂ ਨਿਕਲ ਕੇ ਬਿਲਕੁਲ ਸਾਹਮਣੇ ਆਉਂਦੀ ਹੈ। ਸੋ ਅ, ਜਦੋਂ ਪ੍ਰੋਗਰਾਮ ਚੱਲੂਗਾ ਆਪਣੀ ਵਿਚਾਰਧਾਰਾ ਜ਼ਰੂਰ ਸਾਂਝੀ ਕਰਿਓ ਸਾਡੇ ਨਾਲ। ਲੁਧਿਆਣਾ ਤੋਂ ਅਮਿਤ ਥਾਪਰ ਦੀ ਰਿਪੋਰਟ।
ਮੇਰਾ ਨਾਮ ਸੁਖਵਿੰਦਰ ਹੈ।
ਕਿਹੜਾ ਪਿੰਡ ਹੈ?
ਸ਼ੇਰੀਆਂ ਪਿੰਡ।
ਅੱਛਾ, ਖੁਦ ਕੈਂਡੀਡੇਟ ਹੋ, ਖੁਦ ਅ, ਮੌਕੇ ਤੇ ਲੋਕਾਂ ਨਾਲ ਵਿਚਰ ਰਹੇ ਹੋ, ਕਿਸ ਤਰੀਕੇ ਦਾ ਮਾਹੌਲ ਹੈ, ਅੱਜ VOTING ਹੈ?
ਬਹੁਤ ਵਧੀਆ ਤਰੀਕੇ ਨਾਲ ਸਭ ਮਾਹੌਲ ਚੱਲ ਰਿਹਾ, ਸਭ ਵਧੀਆ ਚੱਲ ਰਿਹਾ ਵਾ।
ਅਕਸਰ ਵੋਟਾਂ ਵਾਲੇ ਦਿਨ ਕੋਈ ਲੜਾਈ ਝਗੜੇ ਦਾ ਮਾਹੌਲ ਲੱਗਾ ਰਹਿੰਦਾ ਹੈ, ਕਿਉਂਕਿ ਇੱਕ ਪਿੰਡ ਪਿੰਡ ਦੀਆਂ ਵੋਟਾਂ ਨੇ ਤੇ ਪਿੰਡਾਂ ਦੀ ਭਾਈਚਾਰਕ ਸਾਂਝ ਜਿਹੜੀ ਉਹ ਵੈਸੇ ਹੀ ਮਸ਼ਹੂਰ ਰਹਿੰਦੀ ਹੈ, ਲੱਗਦਾ ਉਹੀ ਚੀਜ਼ ਹੈ?
ਨਹੀਂ, ਨਹੀਂ, ਕੋਈ ਵੀ ਲੜਾਈ ਝਗੜਾ ਨਹੀਂ। ਹਾਂਜੀ। ਹਾਂਜੀ। ਨਹੀਂ ਨਹੀਂ ਨਹੀਂ, ਕੋਈ ਲੜਾਈ ਝਗੜਾ ਨਹੀਂ ਚੱਲ ਰਿਹਾ, ਸਭ ਵਧੀਆ ਚੱਲ ਰਿਹਾ।
ਠੀਕ ਹੈ।
ਤੇ ਹਾਂਜੀ, ਸਭ ਵਧੀਆ ਚੱਲ ਰਿਹਾ।
ਭਾਈਚਾਰਕ ਸਾਂਝ ਪੂਰੀ ਦੇਖਣ ਨੂੰ ਮਿਲ ਪਾ ਰਹੀ ਹੈ ਕਿਸ ਤਰੀਕੇ?
ਹਾਂਜੀ ਹਾਂਜੀ, ਸਭ ਮਿਲ ਜੁਲ ਕੇ ਚੱਲ ਰਿਹਾ, ਸਭ ਆ ਰਹੇ ਆ, ਸਭ ਨੂੰ ਬੁਲਾ ਰਹੇ ਆ, ਵਧੀਆ ਚੱਲ ਰਿਹਾ ਸਭ।
ਅੱਛਾ, ਇੱਕ ਤਸਵੀਰ ਅਸੀਂ ਇਹ ਹੋਰ ਦੇਖੀ ਹੈ ਕਿ ਅਹ, ਦੋ ਪਾਰਟੀਆਂ ਇੱਕੋ ਹੀ ਬੂਥ ਦੇ ਉੱਤੇ ਕੰਮ ਕਰ ਰਹੀਆਂ ਨੇ।
ਹਾਂਜੀ।
ਬਾਕੀ ਇਹ ਇਹ ਅਸੀਂ ਇਹ ਕਹਿ ਸਕਦੇ ਇਹ ਇੱਕ ਭਾਈਚਾਰਕ ਸਾਂਝ ਦੀ ਹੀ ਤਸਵੀਰ ਹੈ?
ਹਾਂਜੀ, ਉਹ ਉਹਨਾਂ ਦਾ ਮਤਲਬ ਕਿ ਆਪਸੀ ਪਿਆਰ ਉਹ ਆਪਸ ਵਿੱਚ ਕਰ ਰਹੇ ਆ, ਉਹਦੇ ਨਾਲ ਸਾਨੂੰ।
ਠੀਕ।
ਦੇਖੋ, ਜਿਹੜੀ ਭਾਈਚਾਰ ਜੋ ਆਪਸੀ।
ਇੱਕ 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 ਭਾਜੀ, ਇੱਕ ਪਹਿਲਾਂ ਉਹ ਬੋਲ ਰਹੇ। ਕਿਹੜਾ ਪਿੰਡ ਹੈ, ਕੀ ਨਾਮ ਹੈ?
ਸ਼ੇਰੀਆਂ ਪਿੰਡ ਜੀ, ਮੇਰਾ ਨਾਮ ਅਮਨਜੀਤ ਸਿੰਘ ਆ।
ਕਿਹੋ ਜਿਹਾ ਮਾਹੌਲ ਚੱਲ ਰਿਹਾ ਜੀ ਵੋਟਾਂ ਨੂੰ ਲੈ ਕੇ ਇਸ ਵੇਲੇ ਪਿੰਡ ਦੇ ਵਿੱਚ?
ਮਾਹੌਲ ਵਧੀਆ ਜੀ, ਸ਼ਾਂਤਮਈ ਮਾਹੌਲ ਆ, ਵਧੀਆ ਤਰੀਕੇ ਨਾਲ ਵੋਟਾਂ ਪੈ ਰਹੀਆਂ ਨੇ, ਪੋਲਿੰਗ ਹੋ ਰਹੀ ਆ, ਕੋਈ ਕਿਸੇ ਦਾ ਕਿਸੇ ਨਾਲ ਰੰਜਿਸ਼ ਨਹੀਂ। ਠੀਕ ਹੈ ਜੀ, ਸਭ ਤੋਂ ਵੱਡੀ ਗੱਲ ਇਹ ਆ। ਬਾਕੀ ਜਿੱਤ ਹਾਰ ਤਾਂ ਜੋ ਹੈਗੀ ਉਹ ਤਾਂ ਵੋਟਰਾਂ ਦੇ ਜੋ ਉਹਨਾਂ ਨੇ ਕਰਿਆ, ਬੈਲਟ ਬਾਕਸ ਦੇ ਵਿੱਚ ਬੰਦ ਹੋ ਗਿਆ, ਉਦੋਂ ਬਾਅਦ ਚ ਹੀ ਪਤਾ ਲੱਗਿਆ।
ਠੀਕ ਹੈ ਜੀ।
ਹਾਂਜੀ।
ਤੇ ਅਹ, ਲੱਗਦਾ ਵਾ ਕਿ ਆਹ ਵੋਟਾਂ ਕਿਤੇ ਨਾ ਕਿਤੇ ਦੋ ਹਜ਼ਾਰ ਸਤਾਈ ਦੇ ਉੱਤੇ ਵੀ ਇਹ ਕਾਫੀ ਅਹਿਮੀਅਤ ਰੱਖਦੀਆਂ ਨੇ, ਕਿਉਂਕਿ ਦੋ ਹਜ਼ਾਰ ਸਤਾਈ ਦੇ ਵਿੱਚ ਸਰਕਾਰਾਂ ਚੇਂਜ ਹੋਣੀਆਂ ਨੇ।
ਉਹਦੀ ਵਜ੍ਹਾ ਇਹ ਹੈ ਜੀ, ਪਤਾ ਇਉਂ ਨਹੀਂ ਲੱਗ ਰਿਹਾ, ਪੋਲਿੰਗ ਬਹੁਤ ਘੱਟ ਹੋ ਰਹੀ ਆ, ਉਦੋਂ ਪੋਲਿੰਗ ਜ਼ਿਆਦਾ ਹੋਣੀ ਆ।
ਠੀਕ ਹੈ।
ਠੀਕ ਹੈ ਜੀ।
ਜਿਹੜੀ ਹੁਣ ਪੋਲਿੰਗ ਆ ਨਾ, ਉਹ ਘੱਟ ਹੋ ਰਹੀ ਆ। ਇਹ ਘੱਟ ਪੋਲਿੰਗ 'ਚ ਆਪਾਂ ਕੁਝ ਨਹੀਂ ਕਹਿ ਸਕਦੇ ਕਿਹਦੀ ਸਰਕਾਰ ਉਹਨੂੰ, ਕਿਹਦੀ ਨਹੀਂ।
ਠੀਕ ਹੈ। ਨਹੀਂ, ਕਹਿਣ ਦਾ ਮਤਲਬ ਸਾਡਾ ਸਵਾਲ ਇਹ ਹੈ ਕਿ ਆਹ ਜਿਹੜੀ ਵੋਟਾਂ ਹੈਗੀਆਂ, ਇਹ ਇਹ ਮਤਲਬ ਕਿ ਤੈਅ ਕਰਨਗੀਆਂ ਕਿ ਦੋ ਹਜ਼ਾਰ ਸਤਾਈ ਚ ਕੌਣ ਬਣੂਗਾ, ਕੌਣ ਨਹੀਂ ਬਣੂਗਾ ਮੁੱਖ ਮੰਤਰੀ, ਕਿਹੜੀ ਸਰਕਾਰ ਆਊਗੀ, ਇੰਪੈਕਟ ਪੈ ਸਕਦਾ ਵਾ?
ਹਾਂਜੀ ਹਾਂ। ਹੂੰ। ਹਮ, ਮੈਂ ਨਹੀਂ ਕਹਿ ਸਕਦਾ ਜੀ, ਕਿਉਂਕਿ ਮੈਂ ਜ਼ਿਆਦਾ ਵਿਸ਼ੇ- ਵਿਸ਼ਲੇਸ਼ਕ ਨਹੀਂ ਹੈਗਾ ਇਹਦਾ ਰਾਜਨੀਤੀ ਦਾ, ਠੀਕ ਹੈ ਜੀ। ਤੇ ਉੱਦਾਂ ਅਸੀਂ ਮਾਹੌਲ ਸਾਡੇ ਪਿੰਡ ਦਾ ਵਧੀਆ, ਸਾਨੂੰ ਇਸ ਚੀਜ਼ ਦੀ ਖੁਸ਼ੀ ਆ, ਬਸ ਵਧੀਆ ਗੱਲ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਇਲੈਕਸ਼ਨ ਹੋ ਰਿਹਾ, ਬੜੀ ਸ਼ਾਂਤਮਈ ਨਾਲ ਇਲੈਕਸ਼ਨ ਹੋ ਰਿਹਾ ਤੇ ਕੈਂਡੀਡੇਟ ਵੀ ਦੋਹਾਂ ਪਾਰਟੀਆਂ ਦੇ ਸਾਂਝੇ ਬੂਥ ਲੋਕਾਂ ਨੇ ਲਾਏ ਆ ਤੇ ਸਾਡਾ ਆਮ ਆਦਮੀ ਦਾ ਅਲੱਗ ਬੂਥ ਲੱਗਿਆ ਆ, ਕਾਂਗਰਸ ਅਕਾਲੀਆਂ ਦਾ ਸਾਹਮਣੇ ਇਕੱਠਾ ਲੱਗਿਆ ਆ। ਕੋਈ ਝਗੜਾ ਨਹੀਂ, ਕਿਸੇ ਨਾਲ ਕੋਈ ਰੌਲਾ ਨਹੀਂ। ਵੋਟ ਅਗਲੇ ਦੇ ਮਨ ਦੀ ਆ। ਅੰਦਰ ਜਾ ਕੇ ਜਿਹੜੇ ਵੋਟਰ ਆ, ਉਹਨੇ ਅੰਦਰ ਜਾ ਕੇ ਜਿਹੜੇ ਨਿਸ਼ਾਨ ਨੂੰ ਟੱਚ ਕਰਨਾ ਉਹਨੂੰ ਕਰਨਾ ਤੇ ਸਾਰੀ ਬੜੀ ਸ਼ਾਂਤਮਈ ਨਾਲ ਮਾਹੌਲ ਪੰਜਾਬ ਦੇ ਵਿੱਚ ਹੋ ਰਿਹਾ।
ਸਰ, ਲੱਗਦਾ ਵਾ ਕਿ ਆਹ ਜਿਹੜੀਆਂ ਵੋਟਾਂ ਨੇ ਇਹ ਦੋ ਹਜ਼ਾਰ ਸਤਾਈ ਦੇ ਉੱਤੇ ਵੀ ਇੰਪੈਕਟ ਪਾਉਣਗੀਆਂ?
ਹਾਂਜੀ, ਜਿਹੜੀਆਂ ਆਹ ਵੋਟਾਂ ਨੇ ਲੋਕਾਂ ਨੂੰ ਹੁਣ ਅੱਗੇ ਨੂੰ ਬਹੁਤ ਅਵੇਅਰ ਨੇ, ਸ- ਪੂਰੀ ਸਮਝ ਆਈ ਹੋਈ ਆ। ਅੱਗੇ ਲੋਕ ਲੜਾਈਆਂ ਝਗੜੇ ਕਰਦੇ ਸੀ ਪਾਰਟੀਆਂ ਦੇ ਮਸਲਿਆਂ 'ਚ, ਹੁਣ ਲੋਕਾਂ ਦੀ ਇਹ ਸੋਚ ਆ ਵੀ ਆਪਾਂ ਵੋਟ ਪਾਉਣੀ ਆ ਜਿੱਥੇ ਆਪਣਾ ਮਨ ਬਣਦਾ। ਇੱਕੋ ਹੀ ਅਧਿਕਾਰ ਹੈ ਵੋਟ ਦਾ ਆਪਾਂ ਨੂੰ ਪਾਉਣ ਦਾ ਤੇ ਲੋਕ ਇਹ ਗੱਲ ਸਮਝਦੇ ਆ ਵੀ ਜਿਹੜਾ ਅਧਿਕਾਰ ਆ ਆਪਦੀ ਉਹਦੀ ਵਰਤੋਂ ਕਰੋ ਤੇ ਕੋਈ ਪਾਰਟੀ ਦਾ ਮਸਲਾ ਨਹੀਂ ਹੈਗਾ, ਕਿਸੇ ਪਾਰਟੀ ਦਾ ਕੋਈ ਮਸਲਾ ਨਹੀਂ।
ਭਾਈਚਾਰਕ ਸਾਂਝ ਨਾ ਟੁੱਟੇ, ਕੋਈ ਭਾਰੀ ਭਾਈਚਾਰਕ ਸਾਂਝ ਨਾ ਟੁੱਟੇ।
ਆ ਭਾਈਚਾਰੇ ਦੀ ਸਾਂਝ ਇੰਨੀ ਬਹੁਤ ਵਧੀਆ ਨਾਲ ਇਲੈਕਸ਼ਨ ਹੋ ਰਹੇ ਆ ਤੇ ਸਰਕਾਰ ਜੋ ਕੋਈ ਵੀ ਸਰਕਾਰਾਂ ਨੇ ਤੇ ਗੜਬੜੀ ਅੱਗੇ ਕਰਦੀਆਂ ਰਹੀਆਂ ਨੇ, ਪਰ ਆ ਹੁਣ ਕੋਈ ਗੜਬੜ ਨਹੀਂ ਸਾਨੂੰ ਨਾ ਅੰਦਰ ਨਾ ਬਾਹਰ। ਪੋਲਿੰਗ ਏਜੰਟਾਂ ਨੂੰ, ਮੈਂ ਪੋਲਿੰਗ ਏਜੰਟ ਆ, ਗੱਲੇਵਾਲ ਬੈਠਾ, ਤੇ ਕੋਈ ਗੜਬੜ ਨਹੀਂ, ਜਿਹੜਾ ਮਰਜ਼ੀ ਜਾ ਕੇ ਵੋਟ ਪਾਵੇ। ਇੰਨੇ ਸਮਝਾਉਣਾ ਵੀ ਜ਼ਿਲ੍ਹਾ ਪ੍ਰੀਸ਼ਦ ਦੀ ਆ ਪੀਲੇ ਡੱਬੇ 'ਚ ਪਾ ਦਿਓ, ਇਹ 'ਚ ਚਿੱਟੇ 'ਚ ਪਾ ਦਿਓ। ਪ੍ਰਸ਼ਾਸਨ ਵੀ ਬਹੁਤ ਵਧੀਆ ਸਮਝਾ ਕੇ ਪੋਲਿੰਗ ਕਰਵਾ ਰਿਹਾ, ਕੋਈ ਕਿਸੇ ਨਾਲ ਰੌਲਾ ਨਹੀਂ, ਕੋਈ ਗੜਬੜ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਹੋ ਜਿਹਾ ਮਾਹੌਲ ਚੱਲ ਰਿਹਾ ਇਲੈਕਸ਼ਨ ਨੂੰ ਲੈ ਕੇ ਇਸ ਵੇਲੇ ਪਿੰਡ ਦੇ ਵਿੱਚ?
ਇਲੈਕਸ਼ਨ ਨੂੰ ਲੈ ਕੇ ਮਾਹੌਲ ਚਾਲ ਬਹੁਤ ਵਧੀਆ ਚੱਲ ਰਿਹਾ ਵਾ। ਤੁਸੀਂ ਦੇਖ ਰਹੇ ਹੋ ਸਾਡੇ ਪਿੰਡ ਦੇ ਵਿੱਚ ਇੱਕ ਸਾਂਝੇ ਬੂਥ ਵੀ ਲੱਗੇ ਨੇ ਤੇ ਤੁਸੀਂ ਦੇਖ ਰਹੇ ਹੋ, ਤੇ ਬਾਕੀ ਆਪਣਾ ਆਮ ਪਾਰਟੀ ਦਾ ਬੂਥ ਵੀ ਲੱਗਿਆ ਵਾ। ਇੱਕ ਬਹੁਤ ਵਧੀਆ ਸਾਡੇ ਪਿੰਡ ਵਿੱਚ ਚੱਲ ਰਿਹਾ ਇਸ ਟਾਈਮ। ਸਾਡੇ ਤਿੰਨਾਂ ਪਿੰਡਾਂ ਦੇ ਵਿੱਚ ਬਹੁਤ ਵਧੀਆ ਇਸ ਟਾਈਮ ਜਿੰਨਾ ਵੀ VOTING ਨੂੰ ਲੈ ਕੇ ਬਹੁਤ ਵਧੀਆ ਸਿਸਟਮ ਚੱਲ ਰਿਹਾ ਵਾ। ਸਾਡਾ ਜਿੰਨਾ ਸਹਿਯੋਗ ਆ, ਸਾਡੇ ਪਿੰਡ ਵਾਲੇ ਬਹੁਤ ਵਧੀਆ ਸਹਿਯੋਗ ਦੇ ਰਹੇ ਆ। ਸਾਡਾ ਸਾਂਝਾ ਸਹਿਯੋਗ ਆ ਇੱਕ, ਬਹੁਤ ਵਧੀਆ ਸਾਨੂੰ ਸਹਿਯੋਗ ਦੇ ਰਹੇ ਨੇ।
ਦਲਜੀਤ ਸਿੰਘ ਜੀ।
ਕਿਹੜਾ ਪਿੰਡ?
ਪਿੰਡ ਸ਼ੇਰੀਆਂ ਜੀ ਆਪਣਾ, ਇਹੀ ਪਿੰਡ ਆ।
ਕਿਹੋ ਜਿਹਾ ਵੋਟਾਂ ਦਾ ਮਾਹੌਲ ਚੱਲ ਰਿਹਾ, ਕਿਹੋ ਜਿਹੇ ਤਰੀਕੇ ਨਾਲ?
ਵਧੀਆ ਚੱਲ ਰਿਹਾ ਜੀ, ਸ਼ਾਂਤਮਈ ਤਰੀਕੇ ਨਾਲ ਬਹੁਤ ਵਧੀਆ ਚੱਲ ਰਿਹਾ ਜੀ। ਹਾਂ, ਸਾਡੀ ਭਾਈਚਾਰਕ ਪਹਿਲਾਂ ਤੋਂ ਹੀ ਸਾਂਝ ਪੂਰੀ ਵਧੀਆ ਜੀ ਪਿੰਡ 'ਚ, ਕੋਈ ਲੜਾਈ ਝਗੜਾ ਨਹੀਂ, ਕੋਈ ਮਾਹੌਲ ਨਹੀਂ, ਕੋਈ ਕੋਈ ਕਿਸੇ ਨਾਲ ਲਾਗ ਡਾਟ ਨਹੀਂ।
ਭਾਈਚਾਰਕ ਸਾਂਝ ਪੂਰੀ? ਠੀਕ ਹੈ, ਠੀਕ ਹੈ। ਅੱਛਾ, ਇਹ ਇੱਕ ਚੀਜ਼ ਹੋਰ, ਇਹ ਇਸ ਵੇਲੇ ਮਤਲਬ ਕਿ ਲੱਗਦਾ ਵਾ ਕਿ ਦੋ ਹਜ਼ਾਰ ਸਤਾਈ ਦੇ ਵੋਟਾਂ ਉੱਤੇ ਵੀ ਇਸ ਦਾ ਇੰਪੈਕਟ ਨਿਕਲ ਕੇ ਪੈ ਸਕਦਾ ਵਾ?
ਬਹੁਤ ਵਧੀਆ ਵੋਟਾਂ ਦਾ। ਹਾਂਜੀ ਸਰ। ਹਾਂਜੀ, ਹੋ ਸਕਦਾ, ਕਿਉਂਕਿ ਜਿਵੇਂ ਹੁਣ ਦੋ ਹੀ ਪਾਰਟੀਆਂ ਕਾਂਗਰਸ ਤੇ ਅਕਾਲੀ ਨੇ, ਇਹਨਾਂ ਦਾ ਹੋ ਸਕਦਾ ਇਹਨਾਂ ਦਾ ਹੁਣ ਮਤਲਬ ਜਾਂ ਤਾਂ ਕਾਂਗਰਸ ਹੀ ਆ ਸਕਦੀ ਹੈ ਜਾਂ ਅਕਾਲੀ ਆ ਸਕਦੇ ਨੇ।